ਇੱਕ ਲੜਕੀ ਇੱਕ MLA ਕੋਲ ਪਹੁੰਚਦੀ ਹੈ, ਉਹ ਨਸ਼ਾ ਕਰਨ ਦੀ ਆਦੀ ਹੋ ਚੁੱਕੀ ਹੈ। ਇਹ MLA ਲੁਧਿਆਣੇ ਦੇ ਆਤਮਨਗਰ ਵਿਧਾਨ ਸਭਾ ਏਰੀਏ ਤੋਂ ਜਿੱਤੇ ਹੋਏ ਨੇ। ਹੁਣ ਗੱਲ ਇਹ ਹੈ, ਠੀਕ ਹੈ, ਪੀੜਤ ਹੈ ਜਿਹੜਾ ਉਹ ਮਦਦ ਵਾਸਤੇ ਜਾਂਦਾ ਹੀ ਹੁੰਦਾ, ਉਹ ਕਿਸੇ ਆਫੀਸਰ ਕੋਲ ਵੀ ਜਾ ਸਕਦਾ, ਆਪਣਾ ਦੁੱਖ ਦੱਸ ਸਕਦਾ, ਉਹ ਕਿਸੇ ਸੋਸ਼ਲ ਵਰਕਰ ਕੋਲ ਵੀ ਜਾ ਸਕਦਾ, ਆਪਣਾ ਦਰਦ ਦੱਸ ਸਕਦਾ, ਉਹ ਕਿਸੇ MLA ਕੋਲ ਵੀ ਜਾ ਸਕਦਾ। ਗੱਲ ਦੋਸਤੋ ਇਹ ਹੈ ਸੋਚਣ ਵਾਲੀ, ਵਿਚਾਰਨ ਵਾਲੀ ਵੀ ਇੱਕ ਮੌਜੂਦਾ MLA, ਉਹਨਾਂ ਦੀ ਉਹ ਸਰਕਾਰ ਹੈ ਅਤੇ ਉਸ ਦੇ ਵਿੱਚ ਜਦੋਂ ਜਾ ਕੇ ਉਹ ਲੜਕੀ ਦੱਸ ਰਹੀ ਹੈ ਵੀ ਮੈਂ ਨਸ਼ੇ ਦੀ ਆਦੀ ਹੋ ਚੁੱਕੀ ਹਾਂ, ਕਿਉਂਕਿ ਮੈਂ ਇਹ ਇੱਕ ਜਿਹੜਾ ਓਪੀਨੀਅਨ ਹੈ, ਮੈਂ ਤੁਹਾਡਾ ਵੀ ਇਹ ਜਿਹੜਾ ਮਤ ਹੈ, ਓਪੀਨੀਅਨ ਹੈ, ਵਿਚਾਰ ਉਹ ਲੈਣਾ ਵੀ ਕੀ ਜਿਹੜੇ ਫਿਰ ਉਹ MLA ਕੋਲ, ਜਿਹਦੇ ਕੋਲ ਉਹ ਲੜਕੀ ਆਈ ਹੈ, ਉਹਨੂੰ ਇਹ ਮਤਲਬ ਸੋਚਿਆ ਨਹੀਂ ਹੋਣਾ ਉਹਨੇ, ਉਹਨੂੰ ਲੱਗਿਆ ਨਹੀਂ ਹੋਊਗਾ ਵੀ ਯਾਰ ਸਾਡੇ ਰਾਜ 'ਚ ਵੀ ਕੁੜੀਆਂ ਵੀ ਨਸ਼ੇ ਕਰ ਰਹੀਆਂ ਨੇ। ਖੈਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੁੰਦਾ, ਇਹ ਪਹਿਲਾਂ ਵੀ ਹੋਣਾ ਰੁਝਾਨ ਚੱਲਦਾ ਹੀ ਹੋਊ ਕਿਤੇ ਨਾ ਕਿਤੇ ਸਮਾਜ 'ਚ, ਪਰ ਹੁਣ ਜਿਵੇਂ ਓਪਨਲੀ ਆਉਣ ਲੱਗ ਗਏ, ਉਹ ਕੁੜੀ ਆਈ ਹੈ ਦਫ਼ਤਰ 'ਚ, ਉਹ ਦੱਸ ਰਹੀ ਹੈ ਵੀ ਮੈਂ ਨਸ਼ੇ ਦੀ ਆਦੀ ਹੋ ਚੁੱਕੀ ਹਾਂ, ਵੀ ਕੀ MLA ਨੂੰ ਇਹ ਜਦੋਂ ਉਹਨਾਂ ਨੇ ਸੁਣਿਆ ਹੋਣਾ ਕੁੜੀ ਤੋਂ, ਵੈਸੇ ਤਾਂ ਉਹਨਾਂ ਨੇ ਫੋਟੋ ਵੀ ਖਿਚਾਈ ਉਹ ਲੜਕੀ ਦੇ ਨਾਲ, ਸ਼ਾਇਦ ਉਹਨਾਂ ਦਾ ਮਕਸਦ ਇਹ ਹੋਵੇ ਦਿਖਾਉਣਾ ਫੋਟੋ ਦੇ ਵਿੱਚ ਜਾਂ ਸਿੱਧ ਕਰਨਾ ਵੀ ਮੇਰੇ ਕੋਲ ਪੀੜਤ ਆਏ ਨੇ, ਦੇਖੋ ਮੈਂ ਮਦਦ ਕਰ ਰਿਹਾ। ਪਰ ਗੱਲ ਇਹ ਹੈ ਵੀ ਵੱਡਾ ਪ੍ਰਸ਼ਨ ਤਾਂ ਇਹ ਉੱਠਦਾ ਵੀ ਕੀ ਫਿਰ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵਿੱਚ ਨਸ਼ਾ ਇੰਨਾ ਵੱਧ ਚੁੱਕਿਆ ਵੀ ਲੜਕੀਆਂ ਵੀ ਨਸ਼ੇ ਕਰ ਰਹੀਆਂ, ਵੀ ਲੜਕੀਆਂ ਨੂੰ ਵੀ ਜਕੜ ਦੇ ਵਿੱਚ ਲੈ ਲਿਆ ਨਸ਼ੇ ਨੇ। ਕੁਐਸਚਨ ਹੈ ਇਹ, ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਮਦਦ ਤਾਂ ਕਰਨੀ ਹੁੰਦੀ ਹੈ ਜਿੰਨੀ ਕੁ ਕਿਸੇ ਤੋਂ ਸਰਦੀ ਹੈ, ਪਰ ਤੁਸੀਂ ਇਹ ਸੋਚੋ ਵੀ MLA ਕੋਲ ਇੱਕ ਲੜਕੀ ਆਈ ਹੈ, ਉਹ ਕਹਿੰਦੀ ਮੈਂ ਨਸ਼ੇ ਦੀ ਆਦੀ ਹੋ ਚੁੱਕੀ ਹਾਂ। ਸਰਕਾਰ ਮੌਜੂਦਾ ਦੇ MLA ਨੇ, ਕੀ ਉਹਨਾਂ ਨੂੰ ਇਹ ਲੱਗਿਆ ਨਹੀਂ ਹੋਣਾ ਸੋਚ ਕੇ ਵੀ ਸਾਡੇ ਰਾਜ ਦੇ ਵਿੱਚ, ਸਾਡੀ ਗਵਰਨਮੈਂਟ ਦੇ ਵਿੱਚ, ਸਰਕਾਰ ਦੇ ਵਿੱਚ ਵੀ ਲੜਕੀਆਂ ਵੀ ਨਸ਼ੇ ਲੱਗ ਗਈਆਂ ਕਰਨ? ਸੋਚਣ ਵਾਲੀ ਗੱਲ ਹੈ। ਫੋਟੋ ਤਾਂ ਸ਼ਾਇਦ ਉਹਨਾਂ ਨੇ ਇਸ ਐਂਗਲ ਤੋਂ ਖਿਚਾਈ ਹੋਣੀ ਹੈ ਵੀ ਸਾਡੇ ਕੋਲ ਪੀੜਤ ਆ ਰਹੇ ਨੇ, ਪਰ ਇਹਦਾ ਜਿਹੜਾ ਸੰਦੇਸ਼ ਹੈ, ਇਹਦਾ ਜਿਹੜਾ ਮੀਨਿੰਗ ਹੈ, ਉਹ ਇਹ ਬਣ ਗਿਆ ਵੀ ਨਸ਼ਾ ਹਜੇ ਕਾਬੂ 'ਚ ਨਹੀਂ ਆਇਆ, ਕੁੜੀਆਂ ਵੀ ਨਸ਼ੇ ਲੱਗ ਗਈਆਂ ਕਰਨ।